ਕਿਸਾਨੀ ਅੰਦੋਲਨ ਦੇ ਮੁਤਾਲਕ ਇੱਕ ਮਾਮਲਾ ਭਖਿਆ ਹੋਇਆ, ਲੰਘੇ ਕੱਲ੍ਹ ਤੋਂ ਭਖਿਆ ਹੋਇਆ ਤੇ ਇਸ ਮਾਮਲੇ ਦੇ ਵਿੱਚ ਲਗਾਤਾਰ ਇਹ ਚਰਚਾ ਹੋ ਰਹੀ ਸੀ ਕਿ ਕੀ ਹੁਣ ਕਿਸਾਨ ਆਗੂ ਜਿਹੜੇ ਨੇ ਉਹ NSA ਦੇ ਘੇਰੇ ਦੇ ਵਿੱਚ ਹੋਣਗੇ? NSA ਤਹਿਤ ਕੀ ਕਿਸਾਨ ਆਗੂਆਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਪ੍ਰਦਰਸ਼ਨਕਾਰੀ ਕਿਸਾਨਾਂ ਦੇ ਉੱਤੇ ਐਕਸ਼ਨ ਕੀਤਾ ਜਾਵੇਗਾ? ਇਸ ਦਾ ਜਵਾਬ ਹੁਣ ਮਿਲਦਾ ਨਜ਼ਰ ਆ ਰਿਹਾ। ਦਰਅਸਲ ਵੀਰਵਾਰ ਨੂੰ ਅੰਬਾਲਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ, ਜਿਸ ਪ੍ਰੈਸ ਨੋਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਆ ਕਿ NSA ਦੇ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ, ਜਦਕਿ ਇੱਕ ਸਿੱਖ ਕਿਸਾਨ ਲੀਡਰ ਦੇ ਘਰ ਦੇ ਬਾਹਰ ਇੱਕ ਨੋਟਿਸ ਵੀ ਜਿਹੜਾ ਉਹ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਲਗਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਉਸ ਨੂੰ ਤੇਈ ਤਰੀਕ ਤੱਕ ਆਪਣੀ ਸਾਰੀ ਜਾਣਕਾਰੀ ਪੁਲਿਸ ਨੂੰ ਸੌਂਪਣ ਦੀ ਗੱਲ ਕਹੀ ਜਾਂਦੀ ਹੈ। ਪਰ ਹੁਣ ਅੱਜ ਚੌਵੀ ਤਰੀਕ ਹੈ ਔਰ ਇਸ ਚੌਵੀ ਤਰੀਕ ਨੂੰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਖਾਸ ਕਰਕੇ ਹਰਿਆਣਾ ਸਰਕਾਰ ਦੇ ਵੱਲੋਂ ਉਹ ਐਲਾਨ ਜਿਹੜਾ ਸੀਗਾ ਉਹ ਵਾਪਸ ਲੈ ਲਿਆ ਗਿਆ ਹੈ, ਆਪਣੀ ਧਮਕੀ ਵਾਪਸ ਲੈ ਲਈ ਗਈ ਹੈ। NSA ਤਹਿਤ ਕਾਰਵਾਈ ਕਰਨ ਦੀ ਗੱਲ ਜਿਹੜੀ ਹੈ ਉਹ ਹਰਿਆਣਾ ਸਰਕਾਰ ਦੇ ਵੱਲੋਂ, Haryana Police ਪ੍ਰਸ਼ਾਸਨ ਦੇ ਵੱਲੋਂ ਵਾਪਸ ਲੈ ਲਈ ਗਈ ਹੈ ਔਰ ਇਸ ਬਾਰੇ ਜਾਣਕਾਰੀ ਦਿੱਤੀ ਹੈ ਹਰਿਆਣਾ ਦੇ ਹੀ ਇੱਕ ਆਈਜੀ ਸੁਭਾਸ਼ ਕਵੀਰਾਜ ਦੇ ਵੱਲੋਂ। ਉਹਨਾਂ ਨੇ ਸਾਫ਼ ਕਿਹਾ ਆ ਕਿ NSA ਦੇ ਤਹਿਤ ਕਾਰਵਾਈ ਨਹੀਂ ਕੀਤੀ ਜਾਵੇਗੀ, ਪਰ ਇਸ ਦੇ ਨਾਲ ਨਾਲ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਸ਼ਾਂਤੀ ਬਣਾਈ ਰੱਖੀ ਜਾਵੇ, ਸ਼ਾਂਤੀ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ ਔਰ ਅੰਦੋਲਨ ਦੇ ਤਹਿਤ ਜਿਹੜੀ ਸ਼ਾਂਤੀ ਹੈ, ਜਿਹੜੀ ਪੀਸਫੁਲ ਪ੍ਰੋਟੈਸਟ ਕਰਨ ਦੀ ਮੰਗ ਹੈਗੀ ਹੈ, ਉਸ ਦੇ ਆਧਾਰ ਦੇ ਉੱਤੇ ਸ਼ਾਂਤੀ ਮੁਕੰਮਲ ਕਾਇਮ ਰੱਖੀ ਜਾਵੇ, ਉੱਥੇ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਇਹ ਜ਼ਰੂਰ ਹਰਿਆਣਾ ਪ੍ਰਸ਼ਾਸਨ ਦੇ ਇਸ ਆਈਜੀ ਦਾ ਕਹਿਣਾ ਸੀ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਦੋਂ NSA ਦੇ ਤਹਿਤ ਕਾਰਵਾਈ ਹੋਣ ਦੀ ਗੱਲ ਸਾਹਮਣੇ ਆਉਂਦੀ ਹੈ, ਉਸ ਵੇਲੇ ਸਾਫ਼ ਕਿਹਾ ਜਾਂਦਾ ਹੈ ਕਿ ਬੈਰੀਕੇਡਿੰਗ ਤੋੜਨ, ਉੱਥੇ ਹੱਲਾ ਕਰਨ, ਪੁਲਿਸ ਮੁਲਾਜ਼ਮਾਂ ਦੇ ਉੱਤੇ ਪਥਰਾਅ ਕਰਨ, ਇਹੋ ਜਿਹੇ ਮਾਮਲਿਆਂ ਦੇ ਮੱਦੇਨਜ਼ਰ ਹੀ ਇਹ NSA ਦੀ ਕਾਰਵਾਈ ਜਿਹੜੀ ਹੈ ਉਹ ਕੀਤੇ ਜਾਣ ਦੀ ਗੱਲ ਸਾਹਮਣੇ ਲਿਆਂਦੀ ਗਈ ਹੈ ਔਰ ਅੰਬਾਲਾ ਪੁਲਿਸ ਨੇ ਆਪਣੇ ਪ੍ਰੈਸ ਨੋਟ ਦੇ ਵਿੱਚ ਸਾਰਾ ਕੁਝ ਵਿਸਥਾਰਪੂਰਵਕ ਲਿਖਿਆ ਸੀ। ਪਰ ਹੁਣ ਇਸ ਧਮਕੀ ਤੋਂ ਹਰਿਆਣਾ ਪ੍ਰਸ਼ਾਸਨ ਪਿੱਛੇ ਹਟਦਾ ਨਜ਼ਰ ਆ ਰਿਹਾ। ਆਪਣੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਪ੍ਰੈਸ ਨੋਟ ਜਾਰੀ ਕਰਕੇ ਦਿੱਤੀ ਜਾਣਕਾਰੀ ਤੋਂ ਪਿੱਛੇ ਹਟਦਾ ਨਜ਼ਰ ਆ ਰਿਹਾ ਪ੍ਰਸ਼ਾਸਨ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਹੁਣ NSA ਦੇ ਤਹਿਤ ਕਾਰਵਾਈ ਜਿਹੜੀ ਆ ਉਹ ਨਹੀਂ ਹੋਵੇਗੀ, ਪਰ ਦੂਜੇ ਪਾਸੇ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਉਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਉੱਥੇ ਆਪਣਾ ਅੰਦੋਲਨ, ਆਪਣਾ ਪ੍ਰੋਟੈਸਟ ਕਰਨ, ਜਦ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ, ਬੈਰੀਕੇਡਿੰਗ ਦੀ ਭੰਨ ਤੋੜ ਨਾ ਕੀਤੀ ਜਾਵੇ, ਸਰਕਾਰੀ ਸਾਜ਼ੋ ਸਮਾਨ ਦੀ ਭੰਨ ਤੋੜ ਨਾ ਕੀਤੀ ਜਾਵੇ ਔਰ ਨਾਲ ਦੀ ਨਾਲ ਪਥਰਾਅ ਜਿਹੜਾ ਪੁਲਿਸ ਤੇ ਕੀਤਾ ਜਾ ਰਿਹਾ ਸੀ ਉਹ ਨਾ ਕੀਤਾ ਜਾਵੇ। ਖੈਰ, ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਵੀ ਕਿਹਾ ਆ ਕਿ ਤੀਹ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ, ਜਦਕਿ ਦੋ ਸੀਨੀਅਰ ਪੁਲਿਸ ਮੁਲਾਜ਼ਮ ਜਿਹੜੇ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ, ਉਹ ਇਸ ਦੇ ਨਾਲ ਗ੍ਰਸਤ ਹੋਏ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਤੀਹ ਦੇ ਕਰੀਬ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ। ਇਹ ਵੇਰਵਾ ਸਾਂਝਾ ਕੀਤਾ ਗਿਆ ਆ ਹਰਿਆਣੇ ਦੇ ਇਹਨਾਂ ਆਈਜੀ ਦੇ ਵੱਲੋਂ। ਖੈਰ, ਪਰ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਨਾ ਸਿਰਫ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਨੇ, ਸਗੋਂ ਕਿਸਾਨਾਂ ਦੇ ਨਾਲ ਵੀ ਇਹੋ ਜਿਹਾ ਵਾਪਰਿਆ, ਸਗੋਂ ਇਸ ਤੋਂ ਬਦਤਰ ਵਾਪਰਿਆ। ਕਿਸਾਨਾਂ ਦੇ ਜ਼ਖਮੀ ਹੋਣ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਹੈ, ਜਦਕਿ ਦੂਜੇ ਪਾਸੇ ਹੁਣ ਤੱਕ ਚਾਰ ਕਿਸਾਨ ਹਾਰਟ ਅਟੈਕ ਨਾਲ ਸ਼ਹੀਦ ਹੋ ਚੁੱਕੇ ਹੈ। ਇੱਕ ਨੌਜਵਾਨ ਕਿਸਾਨ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ, ਉਹੀ ਗੋਲੀ ਜਿਹੜੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਥਿਤ ਤੌਰ ਤੇ ਚਲਾਈ ਗਈ ਹੈ, ਜੋ ਕਿ ਉਸ ਪੁਲਿਸ ਅਮਲੇ ਵੱਲੋਂ ਚਲਾਈ ਗਈ ਹੈ ਜੋ ਕਿ ਖਨੌਰੀ ਬਾਰਡਰ ਦੇ ਉਸ ਪਾਰ, ਯਾਨੀ ਕਿ ਹਰਿਆਣੇ ਵਾਲੇ ਪਾਸੇ ਖੜੋਤਾ ਹੋਇਆ ਸੀ, ਜਿਸ ਦੇ ਬਾਰੇ 'ਚ ਕਿਸਾਨ ਲੀਡਰ ਇਹ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ, ਬਾਈ ਨੇਮ ਪਰ ਪਰਚਾ ਦਰਜ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇ। ਹੈਰਾਨੀ ਦੀ ਗੱਲ ਹੈ ਕਿ ਹਰਿਆਣਾ ਪ੍ਰਸ਼ਾਸਨ ਕਿਸਾਨਾਂ ਨੂੰ ਅੱਗੇ ਧਮਕਾਉਂਦਾ ਨਜ਼ਰ ਆ ਰਿਹਾ, ਜਦਕਿ ਕਿਸਾਨਾਂ ਦੇ ਨਾਲ ਉਸ ਤੋਂ ਵੀ ਜ਼ਿਆਦਾ ਵੱਧ ਕੇ ਤਸ਼ੱਦਦ ਜਿਹੜਾ ਆ ਹੁਣ ਤੱਕ ਕੀਤਾ ਜਾ ਚੁੱਕਿਆ, ਜਿਸ ਦੇ ਵਿੱਚ ਚਾਰ ਕਿਸਾਨ ਹਾਰਟ ਅਟੈਕ ਨਾਲ ਅਤੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੋ ਗਈ ਹੈ ਗੋਲੀ ਲੱਗਣ ਦੇ ਨਾਲ। ਔਰ ਦੂਜੇ ਪਾਸੇ ਉਸ ਨੂੰ ਸ਼ਹੀਦ ਕਰਾਰ ਜ਼ਰੂਰ ਦਿੱਤਾ ਗਿਆ, ਪਰ ਨਾਲ ਦੀ ਨਾਲ ਕਿਸਾਨ ਲੀਡਰਾਂ ਦਾ ਇਹ ਵੀ ਕਹਿਣਾ ਆ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਦੇ ਵੱਲੋਂ ਜਿਹੜੇ ਉੱਥੇ ਪੁਲਿਸ ਕਰਮੀ ਨੇ ਉਹ ਪੰਜਾਬ ਦੀ ਹੱਦ 'ਚ ਆਉਂਦੇ ਨੇ, ਆ ਕੇ ਕਿਸਾਨ ਨੌਜਵਾਨਾਂ ਨੂੰ ਬੋਰੀਆਂ 'ਚ ਬੰਦ ਕਰਕੇ ਲੈ ਜਾਂਦੇ ਨੇ ਔਰ ਉੱਥੇ ਜਾ ਕੇ ਉਹਨਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਇਹ ਹਾਲਾਤ ਬਣੇ ਹੋਏ ਨੇ ਔਰ ਇਹੋ ਜਿਹੀ ਸੂਰਤ ਵਿੱਚ ਵੀ ਇਦਾਂ ਦੀਆਂ ਧਮਕੀਆਂ, NSA ਲਗਾਉਣ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ, ਆਪਣੇ ਆਪ ਦੇ ਵਿੱਚ ਹੈਰਾਨਕੁਨ ਗੱਲ ਹੈਗੀ ਹੈ। ਖੈਰ, ਇਦਾਂ ਦੇ ਮਸਲਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ ਇਹ ਸਮੇਂ ਦੱਸੇਗਾ, ਪਰ ਫਿਲਹਾਲ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਨੇ।
Subscribe to One India channel and never miss an update.